ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਨੀ ਵਾਲਾ ਮੋਟਾ, ਇਹ ਪਿੰਡ ਸਿਰਸਾ ਜ਼ਿਲ੍ਹੇ ਦਾ, ਸਟੇਟ ਹਰਿਆਣਾ ਹੈ। ਡੱਬਵਾਲੀ ਤੋਂ ਸਿਰਸੇ ਵਾਲੀ ਸੜਕ ਦੇ ਉੱਤੇ ਦੋਸਤੋ ਇਹ ਪਿੰਡ ਆਉਂਦਾ ਹੈ ਤੇ ਚੌਧਰੀ ਡੇਅਰੀ ਫਾਰਮ ਹੈ ਜਿੱਥੇ ਮੈਂ ਅੱਜ ਦੀ ਵੀਡੀਓ ਬਣਾ ਰਿਹਾ। ਇਹ ਵੀਰ ਵਪਾਰ ਦਾ ਕੰਮ ਕਰਦੇ ਆ। ਇੱਥੇ ਖਾਸ ਗੱਲ ਇਹ ਹੈ ਵੀ ਜੇ ਕੋਈ ਵੀਰ ਮੱਝ ਖਰੀਦਣੀ ਚਾਹੁੰਦਾ ਤਾਂ ਮੱਝ ਮਿਲ ਜੂਗੀ, ਮੁਰ੍ਹਾ ਨਸਲ ਖਾਸ ਕਰਕੇ, ਤੇ ਜੇ ਗਾਂ ਖਰੀਦਣੀ ਹੈ ਤਾਂ ਜਿਵੇਂ ਅੱਜ ਮੈਂ ਵੀਡੀਓ ਬਣਾ ਰਿਹਾ ਤੇ ਜਿੱਦਾਂ ਦੀ ਨਸਲ ਤੁਸੀਂ ਪਸੰਦ ਕਰਦੇ ਹੋ, ਤੁਹਾਨੂੰ ਸਾਹੀਵਾਲ ਪਸੰਦ ਹੈ, ਗਿਰ ਪਸੰਦ ਹੈ ਜਾਂ ਜਰਸੀ ਜਾਂ ਐਚ ਐਫ, ਜਿਹੜੀ ਵੀ ਗਾਂ ਖਰੀਦਣੀ ਚਾਹੁੰਦੇ ਹੋ ਤੁਹਾਨੂੰ ਹਰੇਕ ਤਰ੍ਹਾਂ ਦੀ ਗਾਂ ਇੱਥੇ ਵਿਕਰੀ ਵਾਲੀ ਮਿਲੂਗੀ। ਮੱਝਾਂ ਦੀ ਮੈਂ ਗੱਲ ਕੀਤੀ ਸੀ ਤਾਂ ਦੋ ਝੋਟੀਆਂ, ਦੋ ਮੱਝਾਂ ਜਿਹੜੀਆਂ ਉਹ ਮੁਰ੍ਹਾ ਨਸਲ ਦੀਆਂ ਵੀਡੀਓ 'ਚ ਦਿਖਾਊਂਗਾ। ਗਾਵਾਂ ਦੇ ਵਿੱਚ ਹਰੇਕ ਨਸਲ ਦੀ ਗੱਲ ਕੀਤੀ ਹੈ ਤਾਂ ਰੈੱਡ ਕਲਰ ਤੁਸੀਂ ਸਾਹਮਣੇ ਦੇਖ ਲਓ, ਇਹਦੇ 'ਚ ਪੰਜਾਬ ਦੀਆਂ ਜਾਂ ਭਾਰਤ ਦੀਆਂ ਜਿਹੜੀਆਂ ਵੀ ਨਸਲਾਂ ਗਾਵਾਂ ਦੇ ਮਾਮਲੇ 'ਚ ਹੈ ਦੋਸਤੋ ਤੇ ਉਹ ਸਾਰੀਆਂ ਹੀ ਇੱਥੇ ਅਵੇਲੇਬਲ ਹੈ। ਐਚ ਐਫ ਦੀ ਮੈਂ ਗੱਲ ਕੀਤੀ ਹੈ ਤੇ ਇਸ ਸਾਈਡ ਦੇ ਉੱਤੇ ਤੁਹਾਨੂੰ ਬੜੀ ਚੰਗੀ ਇੱਕ ਐਚ ਐਫ ਗੱਭਣ ਵੈੜ ਦਿਸੂਗੀ। ਤੇ ਹਰੇਕ ਨਸਲ ਦੀ ਗੱਲ ਕੀਤੀ ਹੈ ਤਾਂ ਤੁਹਾਨੂੰ ਇੱਕ ਇਹ ਨਸਲ ਵੀ ਦਿਖਾ ਦਿੰਦਾ ਜਿਹਦੀ ਮੈਂ ਇਹ ਸਮਝਦਾ ਵੀ ਇਸ ਟਾਈਮ 'ਚ ਬੜੀ ਚੰਗੀ ਮੰਗ ਹੈ, ਬਹੁਤ ਭਰਾ ਇਹਨੂੰ ਪਸੰਦ ਕਰਦੇ ਆ, ਥਾਰ ਪਾਰਕਰ ਨਸਲ, ਬਹੁਤ ਸੋਹਣੇ ਢਾਂਚੇ ਦੀ ਇਹ ਗੱਭਣ ਗਾਂ ਵੈੜ ਵਿਕਰੀ ਵਾਸਤੇ ਹੈ। ਸੋ ਲਾਸਟ ਤੱਕ ਵੀਡੀਓ ਦੇਖਦੇ ਰਹੋ, ਕਈ ਰੰਗ ਤੁਹਾਨੂੰ ਇਸ ਵੀਡੀਓ 'ਚ ਦਿਖਾਊਂਗਾ, ਜਾਣਕਾਰੀ ਬਾਈ ਤੋਂ ਲੈ ਲਾਂਗੇ, ਤਸੱਲੀ ਕਰਨ ਦਾ ਤੁਹਾਡਾ ਹੱਕ ਹੈ, ਆ ਕੇ ਦੇਖੋ ਤੇ ਆਪਦੀ ਸਮਝ ਨਾਲ ਖਰੀਦੋ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਸ਼ੁਰੂਆਤ। ਬਾਈ ਸਤਿ ਸ੍ਰੀ ਅਕਾਲ।
सत श्री अकाल भाई, आपको आपका आने का बहुत बहुत धन्यवाद। आपके चैनल देखने वालों को और सभी भराओं को, सभी हमारे बागड़ी भाइयों को, सबको।
ਧੰਨਵਾਦ ਬਾਈ। ਆ ਬਾਈ ਜੀ ਆਪਣਾ ਨਾਮ ਇੱਕ ਵਾਰ ਬਤਾ।
अपना नाम सतरूप है भाई साहब।
ਠੀਕ ਹੈ।
पन्नी वाला मोटा गांव है, डबवाली से अड़तीस किलोमीटर है, सिरसा से बाईस किलोमीटर है।
ਹੂੰ ਠੀਕ ਹੈ। ਵਪਾਰ ਦਾ ਕੰਮ ਪੁਰਾਣਾ ਹੀ ਚੱਲਦਾ?
ਵਪਾਰ ਦਾ ਕੰਮ ਹੈ ਭਾਈ ਸਾਹਿਬ।
ਹੂੰ ਅੱਛਾ ਬਾਈ, ਇੱਕ ਚੀਜ਼ ਮੈਂ ਦੇਖ ਰਿਹਾ ਅੱਜ ਹਰੇਕ ਰੰਗ, ਹਰੇਕ ਨਸਲ ਗਾਵਾਂ ਦੇ ਮਾਮਲੇ 'ਚ ਆਪਣੇ ਕੋਲ ਅਵੇਲੇਬਲ ਹੈ, ਇਸੇ ਤਰ੍ਹਾਂ ਹੀ ਹੁੰਦੀ ਹੈ,
ਹਾਂਜੀ, ਇਸੇ ਤਰ੍ਹਾਂ ਹੀ ਹੁੰਦੀ ਹੈ ਬਾਈ ਜੀ, ਗੀ ਹਰ ਰੋਜ਼ ਰਹਿੰਦੀ ਹੈ, ਮਾਲ ਆਂਦਾ ਜਾਂਦਾ ਰਹਿੰਦਾ, ਕਦੇ ਘੱਟ ਜਾਂਦਾ ਕਦੇ ਵੱਧ ਜਾਂਦਾ, ਉਹ ਗੱਲ ਇੱਕ ਅੱਡ ਹੈ, ਬਾਕੀ ਮਿਲਦੀ ਹਰ ਨਸਲ ਦੀ ਹੈ।
ਹਰ ਰੋਜ਼ ਹੀ ਰਹਿੰਦੇ ਆ? ਠੀਕ ਹੈ, ਠੀਕ ਹੈ। ਅੱਛਾ, ਮੱਝਾਂ ਦੀ ਜੇ ਗੱਲ ਕਰੀਏ ਤਾਂ ਮੁਰ੍ਹਾ ਆਉਂ?
ਮੱਝਾਂ ਮੂਰਾ ਪਿਓਰ।
ਠੀਕ ਹੈ। ਸਾਡੇ ਪੰਜਾਬ 'ਚ ਕਈ ਭਰਾ ਸੂਈ ਸਵਾਈ ਮੱਝ ਖਰੀਦਣਾ ਪਸੰਦ ਕਰਦੇ ਆ, ਤਿਆਰ ਦੁੱਧ ਵਾਲੀਆਂ ਉੱਦਾਂ ਦੀਆਂ ਵੀ ਆ ਜਾਂਦੀਆਂ।
ਹਾਂ ਬਿਲਕੁਲ ਬਿਲਕੁਲ ਭਾਈ ਸਾਹਿਬ।
ਠੀਕ ਹੈ। ਅੱਜ ਆਪਾਂ ਸ਼ੁਰੂਆਤ ਕਰਦੇ ਹਾਂ ਵੀਡੀਓ ਦੀ ਤੇ ਪਰਲੇ ਪਾਸੇ ਤੋਂ ਆਪਾਂ ਪਹਿਲੇ ਨੰਬਰ ਵਾਲੀ ਗਾਂ ਦਿਖਾਵਾਂਗੇ। ਪਰਲੇ ਪਾਸੇ ਜਿਹੜੀ ਵੈੜ ਖੜੀ ਹੈ ਬਾਈ, ਮੇਰੇ ਖਿਆਲ ਚੋਂ ਸੂਈ ਸਵਾਈ ਹੈ ਨਾ?
ਸੂਈ ਸੁਆਈ ਹੈ, ਪੈਂਤੀ ਕਿਲੋ ਦੁੱਧ ਹੈ ਬਾਈ।
ਅੱਛਾ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹ ਸੂਈ ਨੂੰ ਅੱਜ ਸੱਤ ਦਿਨ ਹੋ ਗਏ ਬਾਈ, ਅੱਠ ਦਿਨ ਹੋ ਗਏ, ਸੱਤ ਕੀ।
ਠੀਕ ਹੈ। ਅੱਛਾ, ਪੈਂਤੀ ਲੀਟਰ ਇਸ ਟਾਈਮ ਚੋ ਸਕਦਾ ਕੋਈ ਭਰਾ ਦੋ ਟਾਈਮ?
ਦੋ ਟਾਈਮ ਚੋ ਕੇ ਲੈ ਕੇ ਜਾਏ ਬਾਈ, ਉਸ ਚੀਜ਼ ਦੀ ਕੋਈ ਗੱਲ ਹੀ ਕੋਈ ਨਹੀਂ।
ਠੀਕ ਹੈ। ਰੇਟ ਇਹਦਾ ਕੀ ਰੱਖਾਂਗੇ ਆਪਾਂ?
ਰੇਟ ਬਾਈ ਇਹ ਦੋਨੇ ਗਾਈਆਂ ਦਾ ਆਪਾਂ ਫੋਨ ਤੇ ਦੱਸਾਂਗੇ।
ਠੀਕ ਹੈ।
ਇਹ ਦੁੱਗੀ ਹੈ, ਜਿਹੜੀ ਇੱਕ ਨੰਬਰ ਵਾਲੀ ਇਹ ਛੇ ਦੰਦ ਹੈ, ਇਹਦੇ ਹਜੇ ਹਫਤਾ ਪਿਆ, ਦੋ ਹੀ ਦੰਦ ਹੈ ਪਿਓਰ, ਦੰਦ ਵੀ ਤੁਹਾਨੂੰ ਦਿਖਾ ਦਾਂਗੇ ਬਾਈ।
ਹੂੰ ਠੀਕ ਠੀਕ, ਓਕੇ। ਪਹਿਲਾਂ ਆਪਾਂ ਇਹ ਤੋਰਦੇ ਹਾਂ, ਤੋਰ ਦਿਓ ਵੀਰੇ।
ਹਾਂਜੀ
ਸੋ ਦੋਸਤੋ ਦੂਜਾ ਸੂਆ, ਛੇ ਦੰਦ, ਅੱਠ ਦਿਨਾਂ ਦੀ ਸੂਈ, ਪੈਂਤੀ ਲੀਟਰ ਦੁੱਧ ਬਾਈ ਕਹਿੰਦਾ ਵੀ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਹਾਜ਼ਰ ਦੁੱਧ ਹੈ। ਬਹੁਤ ਵੱਡਾ ਕੱਦ ਤੇ ਪੂਰੀ ਲੰਬੀ ਇਹ ਗਾਂ, ਇਹ ਵੈੜ।
ਫਿਕਸ ਹਵਾਨਾ ਹੀ ਹੈ ਮੰਨਿਓ, ਕਿਉਂਕਿ ਪੈਂਤੀ ਕਿਲੋ ਦੁੱਧ ਤੇ ਸਾਈਜ਼ ਮਾਮੂਲੀ ਗੱਲ ਐਡਾ ਕੁ ਹੋ ਜਾਣਾ। ਖੁੱਚਾਂ ਤੋਂ ਉੱਤੇ ਆ ਹਵਾਨਾ, ਥਣ ਹੱਥੀਂ ਚਵਾਈ ਵਾਲੇ ਆ, ਢਾਂਚਾ ਬੜਾ ਸੋਹਣਾ ਦੋਸਤੋ। ਤੇ ਜਿਹਨੇ ਤਿਆਰ ਦੁੱਧ ਵਾਲੀ ਗਾਂ ਖਰੀਦਣੀ ਹੈ, ਕੰਟੈਕਟ ਨੰਬਰ ਮੈਂ ਸਕਰੀਨ ਉੱਤੇ ਚਲਾਉਂਗਾ, ਉੱਤੇ ਤੁਸੀਂ ਕਾਲ ਕਰੋਗੇ, ਦੁੱਧ ਤੁਸੀਂ ਚੋਣਾ ਆ ਕੇ, ਪਰ ਹਵਾਨਾ ਦੱਸਦਾ ਹੈ ਵੀ ਇੱਕ ਚੰਗੇ ਦੁੱਧ ਵਾਲੀ ਗਾਂ ਤੁਹਾਨੂੰ ਦਿਖਾ ਰਹੇ ਹਾਂ। ਇਕੱਲਾ ਹਵਾਨਾ ਨਹੀਂ, ਢਾਂਚੇ ਤੋਂ ਵੀ ਸਮਝ ਆਊਗੀ ਤੁਹਾਨੂੰ। ਸੋ ਪੈਂਤੀ ਲੀਟਰ ਦੁੱਧ ਇਸ ਟਾਈਮ ਹਾਜ਼ਰ ਦੋਸਤੋ ਇਹਦੇ ਥੱਲੇ, ਇਹ ਤੁਸੀਂ ਚੋ ਕੇ ਲੈ ਸਕਦੇ ਹੋ। ਇਹਦੇ ਨਾਲ ਦੋ ਦੰਦ ਵੈੜ ਹੈ, ਪਹਿਲਾ ਸੂਆ ਸੂਊਗੀ, ਗੱਭਣ ਹੈ। ਬਾਈ ਦਿਨ ਹਜੇ ਅੰਦਾਜ਼ਾ ਕਿੰਨੇ ਲੈ ਜੂਗੀ ਇਹ?
ਹਫਤਾ ਲੈ ਜੂਗੀ ਬਾਈ।
ਇੱਕ ਹਫਤਾ ਲੈ ਜੂਗੀ।
ਹਾਂ,
ਠੀਕ ਹੈ। ਸੋ ਦੋਸਤੋ ਇੱਕ ਹਫਤਾ ਇਹਨੇ ਹਜੇ ਲੈ ਜਾਣਾ, ਸੂਆ ਪਹਿਲਾ ਹੈ ਤੇ ਦੋ ਦੰਦ। ਤੁਹਾਨੂੰ ਇਹਦੇ ਦੰਦ ਵੀ ਦਿਖਾ ਦਿਆਂਗੇ ਤੇ ਤੁਸੀਂ ਕਿਰਾਂ ਇਹਦਾ ਹਵਾਨਾ ਤੇ ਇਹਦਾ ਢਾਂਚਾ ਦੇਖਿਓ।
ਸੈਕਸਡ ਸੀਮਨ ਲੱਗਿਆ ਹੋਇਆ ਜੀ ਬਾਈ, ਆਪਾਂ ਲੈ ਕੇ ਆਏ, ਮਾਲਕਾਂ ਨੇ ਦੱਸਿਆ।
ਠੀਕ ਹੈ। ਸੈਕਸਡ ਸੀਮਨ ਬਾਈ ਕਹਿੰਦਾ ਵੀ ਇਹਦੇ ਲੱਗਾ, ਮਾਲਕਾਂ ਦੇ ਦੱਸਣ ਮੁਤਾਬਕ ਵੱਛੀ ਵਾਲਾ ਸੀਮਨ ਲੱਗਾ। ਦੋ ਦੰਦ ਵੈੜ ਦਾ ਹਵਾਨਾ ਦੇਖੋ ਤੁਸੀਂ, ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ। ਦੱਸੋ ਬਾਈ ਮੋੜ ਲਿਓ ਵਾਪਸ। ਸੋ ਇਹ ਪਹਿਲਾ ਸੂਆ ਵੈੜ ਨੇ ਸੂਣਾ, ਬੜੀ ਚੰਗੀ ਤਿਆਰ ਹੋ ਰਹੀ ਹੈ ਇਹ, ਹਜੇ ਹਫਤਾ ਇਹ ਲੈਂਦੀ ਹੈ ਸੂਣ ਦੇ ਵਿੱਚ। ਬਹੁਤ ਸੋਹਣੀ ਵੈੜ ਦੱਸੋ, ਚੰਗੇ ਹਵਾਨੇ ਦੀ ਹੈ। ਥੋੜੀ ਥੋੜੀ ਭਲੂਣ ਹਵਾਨੇ ਦੇ ਉੱਤੇ ਪਹਿਲਣਾ ਨੇ ਪਾ ਲੈਣੀ ਹੁੰਦੀ ਹੈ। ਸੋ ਤੁਸੀਂ ਇਹਦਾ ਸਟਰਕਚਰ ਦੇਖ ਸਕਦੇ ਹੋ। ਬਾਈ ਇਹਦਾ ਦੁੱਧ ਦਾ ਰਿਕਾਰਡ ਇਹਦੀ ਮਾਂ ਦਾ ਕਿੰਨਾ ਦੱਸਿਆ ਮਾਲਕ ਨੇ?
ਇਹਦੀ ਮਾਂ ਦਾ ਬਿਆਲੀ ਕਿਲੋ ਦੁੱਧ ਦੱਸਿਆ, ਬਹੁਤ ਚੰਗੇ ਰਿਕਾਰਡ ਦੀ ਮਾਂ ਆਈ ਸੀਗੀ ਇਹਦੀ।
ਠੀਕ ਹੈ। ਸੋ ਦੱਸੋ ਮਾਂ ਦਾ ਦੁੱਧ ਬਿਆਲੀ ਕਿਲੋ ਦੱਸਿਆ ਤੇ ਇਹਨੇ ਪਹਿਲਾ ਸੂਆ ਵੈੜ ਨੇ ਸੂਣਾ।
ਹਾਂ,
ਫੁੱਲ ਵਜਨ ਵਾਲੀ ਇਹ ਵੈੜ ਹੈ ਤੇ ਹਵਾਨਾ ਤੁਸੀਂ ਦੇਖੋ ਘੱਟ ਵਾਲਾ। ਜਦੋਂ ਸੂ ਪੈਂਦੀ ਹੈ, ਦੁੱਧ ਤੇ ਆ ਗਈ, ਉਦੋਂ ਬਾਅਦ ਚ ਇਹ ਹਵਾਨਾ ਹੋਰ ਸੋਹਣਾ ਨਿਖਰਨਾ, ਕਿਉਂਕਿ ਇੱਕ ਤਾਂ ਭਲੂਣ ਲੈ ਜਾਂਦੀ ਹੈ, ਇੱਕ ਦੁੱਧ ਨਾਲ ਹਵਾਨਾ ਪੂਰਾ ਟਾਈਟ ਹੋਣ ਲੱਗ ਜਾਂਦਾ। ਹਜੇ ਸਪੇਸ ਬਹੁਤ ਪਈ ਹੈ ਹਵਾਨੇ 'ਚ।
असल थन लगे है भाई साहब, असल जो कहते हैं वो ब्रीड है।
ਹੂੰ ਠੀਕ ਹੈ,
और दांत मैं आपको और दिखा देता हूँ,
ਠੀਕ ਹੈ। ਸੋ ਦੋਸਤੋ ਦੰਦ ਇੱਕ ਵਾਰ ਤੁਹਾਨੂੰ ਦਿਖਾ ਦਿੰਨੇ ਆ, ਕਨਫਰਮ ਦੋ ਦੰਦ।
कहने का दो दांत ये नहीं है भाई साहब, ये चीज़ें कभी कभी आती है।
ਹੂੰ ਸਹੀ ਹੈ। ਸੋ ਕਨਫਰਮ ਹੈ ਦੋਸਤੋ ਦੋ ਦੰਦ। ਠੀਕ ਹੈ ਬਾਈ।
हाँ
ਸੋ ਰੀਅਰ ਕੇਸ ਯੂਨੀਕ ਜਾਂ ਪੀਸ ਇਹ ਵੈੜ ਵਿਕਰੀ ਵਾਸਤੇ ਹੈ, ਬੜੀ ਚੰਗੀ ਸੰਭਾਲੀ ਕਿਸੇ ਭਰਾ ਨੇ।
भाई साहब, एक बात और कहने वाली है, मालिक से जब बातचीत हुई कहने लगे भाई साहब आज तक का मैंने एक एक रुपया जोड़ा, एक लाख दस हजार की गाय को फीड खिला दी मैंने।
ਅੱਛਾ ਦੱਸੋ ਬਾਈ ਕਹਿੰਦਾ ਵੀ ਮਾਲਕ ਕਹਿੰਦਾ ਵੀ ਮੈਂ ਇਹਦੇ ਜਨਮ ਤੋਂ ਲੈ ਕੇ ਖਰਚਾ ਜੋੜਿਆ, ਇੱਕ ਲੱਖ ਤੇ ਦਸ ਹਜ਼ਾਰ ਦੀ ਫੀਡ ਖਾ ਕੇ ਏਡੀ ਵੈੜ ਪਲੀ ਹੈ।
हाँ,
ਤੇ ਤੁਸੀਂ ਦੇਖੋ ਦੋ ਜਿਹੜੀ ਛੇ ਦੰਦ ਵੈੜ ਆ ਉਹਦੇ ਨਾਲ ਕੱਦ ਕਾਠ ਦੇ ਵਿੱਚ ਓਡੀ ਹੈ, ਵਜਨ ਚ ਉਦੋਂ ਭੋਰਾ ਵੱਧਦੀ ਹੈ, ਹਾਲਾਂਕਿ ਉਹ ਦੁੱਧ ਤੇ ਆ ਗਈ, ਉਹਦੇ ਨਾਲ ਵਜਨ ਪਸ਼ੂ ਥੋੜਾ ਤੋੜਦਾ ਹੈ, ਪਰ ਬਹੁਤ ਸੋਹਣੀ ਗਾਂ। ਤਿੰਨ ਨੰਬਰ ਤੇ ਜਿਹੜੀ ਵੈੜ ਆ ਬਾਈ, ਇਹਦੀ ਕੀ ਡਿਟੇਲ ਹੈ?
ये पहले ब्यांत भी आएगी भाई साहब, चार दांत है, जर्सी क्रॉस में है।
ਠੀਕ ਹੈ। ਹੂੰ ਠੀਕ ਹੈ,
ब्रीड का तो मेरे को आपको बताने की जरूरत नहीं है, आपको मेरे से ज़्यादा ज्ञान है।
ਸਹੀ ਹੈ,
दूध बीस प्लस देने वाली है भाई साहब।
ਠੀਕ ਹੈ। ਅੱਛਾ ਇਹਦਾ ਰੇਟ ਕੀ ਰਹਿਣਾ ਬਾਈ?
एक लाख पाँच हजार रुपये रेट रहेगा भाई साहब इसका,
ਇੱਕ ਲੱਖ ਪੰਜ ਹਜ਼ਾਰ। ਤੇ ਦਿਨ ਹਜੇ ਕਿੰਨੇ ਲੈ ਸਕਦੀ ਇਹ ਬਾਈ?
पाँच चार दिन लेगी भाई साहब अभी।
ਫੇਰ ਘੁਮਾ ਦੀ ਇੱਕ ਵਾਰ। ਦੋਸਤੋ ਐਚ ਐਫ ਤੇ ਜਰਸੀ ਕ੍ਰਾਸ, ਚੰਗੀ ਇਹ ਵੈੜ ਹੈ, ਹਵਾਨਾ ਫਿਟਿੰਗ ਵਾਲਾ, ਥਣ ਸੋਹਣੇ ਹੈ, ਢਾਂਚਾ ਤੁਸੀਂ ਦੇਖ ਲਓ, ਵਜਨ ਇਹਦਾ ਵੀ ਪੂਰਾ, ਇਹ ਚਾਰ ਦੰਦ ਹੈ। ਹਵਾਨਾ ਹਜੇ ਕਿਉਂਕਿ ਸੂੰਦੀ ਨਹੀਂ ਤੇ ਹੋਰ ਭਰਨਾ ਇਹਨੇ, ਹੁਣ ਵੀ ਸੋਹਣਾ ਰੁੱਖ ਹੈ। ਇੱਕ ਲੱਖ ਪੰਜ ਹਜ਼ਾਰ 'ਚ ਇਹ ਵੈੜ ਮਿਲੂਗੀ। ਐਚ ਐਫ ਦੇ ਵਧੀਆ ਬੱਚੇ ਲੈ ਸਕਦੇ ਹੋ ਤੇ ਤੁਹਾਡੇ ਕੋਲੇ ਸੂਏ ਕਰਮ ਵਾਲੀ ਵੱਧ ਦੇਵੇ ਤੇ ਤੁਸੀਂ ਭਾਵੇਂ ਇਹਨੂੰ ਦਸ ਸੂਏ ਚੋਲਿਓ ਜੇ। ਇਦਾਂ ਦਾ ਇਹਦਾ ਸਰੀਰ ਹੈ, ਇਸੇ ਤਰ੍ਹਾਂ ਦੀ ਬਣੀ ਰਹਿਣਾ ਇਹਨੇ। ਅਗਾੜੀ ਸੋਹਣੀ ਹੈ, ਪਿੱਛੋਂ ਹਵਾਨਾ ਦੇਖੋ ਫਿਟਿੰਗ ਵਾਲਾ। ਇਦੋਂ ਅੱਗੇ ਨਸਲਾਂ ਤੁਹਾਨੂੰ ਦਿਖਾਉਣੀਆਂ ਸਾਰੀਆਂ ਹੀ। ਮੇਰੇ ਖਿਆਲ 'ਚ ਇਹ ਗਿਰ ਤੇ ਸਾਹੀਵਾਲ ਦਾ ਕ੍ਰਾਸ ਹੋਊਗੀ ਬਾਈ।
The cross है भाई साहब, बिल्कुल बिल्कुल ओरिजिनल।
ਜਿਹੜੀ ਚਾਰ ਨੰਬਰ ਤੇ ਵੈੜ ਹੈ, ਕਿੰਨਵਾਂ ਸੂਆ?
इसका ब्यांत मैं कहने को दूसरा कह दूँ, तीसरे ब्यांत भी आई है, कल सुबह की भी आई है, जमा खींच से धारदार खा लिया इसके।
ਹੂੰ,
सुबह का भी बच्चा पिला के दूध निकाला, क्यों आप लेट हो गए इसलिए।
ਸਹੀ ਹੈ,
मालिक ने तो कहा दूसरे ब्यांत में अठारह किलो, लेकिन आप इसको पंद्रह किलो कह के ही देंगे।
ਠੀਕ ਹੈ। ਬੱਚਾ ਇਹਦੇ ਨਾਲ ਕੀ ਹੈ?
बच्चा बछड़ा है भाई साहब पीछे।
ਠੀਕ ਹੈ। ਰੇਟ ਕੀ ਰਹੂਗਾ ਇਹਦਾ?
रेट भाई साहब अपना जो भी है, मैं पहले नहीं बोला आपको, जो रेट कहेंगे ना उसमें कोई छूट मेल वाला मान होता है, वो नहीं हमने एक पाँच मांग लिया और बाद में पिचासी की दे दी, वो काम नहीं होता अपना।
ਠੀਕ ਹੈ, ਸਹੀ ਹੈ,
निकाल भी इसका रेट हाँ ना वाला भाई साहब सत्तर हजार रुपये रहेगा
ਠੀਕ ਹੈ। ਤੋਰੀ ਬਾਈ। ਦੋਸਤੋ, ਸੱਤਰ ਹਜ਼ਾਰ ਰੇਟ ਹੈ, ਪੰਦਰਾਂ ਕਿਲੋ ਦੁੱਧ ਬਾਈ ਕਹਿੰਦਾ ਵੀ ਇਹ ਖੁੱਲਾ ਦੇਈ ਜਾਊਗੀ। ਇਹ ਸੂਈ ਕੱਲ੍ਹ ਹੀ ਹੈ ਹਜੇ, ਤਾਜ਼ਾ ਸੂਆ ਪਸ਼ੂ ਆਪਾਂ ਨੂੰ ਪਤਾ ਛੇਤੀ ਪੱਠੇ ਨਹੀਂ ਪੂਰੇ ਚੱਕਦਾ, ਇੱਕ ਵਾਰ ਤਹਿ ਜੀ ਮਾਰ ਜਾਂਦਾ। ਸੁਬਾਹ ਇਹਦੀ ਚੁਆਈ ਹੋਈ ਵੀ ਹੈ, ਥਣ ਇਹਦੇ ਵੀ ਹੱਥੀਂ ਚੁਆਈ ਵਾਲੇ ਆ। ਵੈਸੇ ਦੇਸੀ ਗਾਵਾਂ ਦੇ ਥਣਾਂ ਦੀ ਸਮੱਸਿਆ ਆਉਂਦੀ ਨਹੀਂ। ਸਾਹੀਵਾਲ ਤੇ ਗਿਰ ਦਾ ਕ੍ਰਾਸ। ਲੈ ਚਲੋ ਬਾਈ, ਸੂਈ ਸਵਾਈ ਹੈ, ਦੁੱਧ ਚੋ ਕੇ ਦੇਖ ਲਿਓ, ਦੁੱਧ ਇਹਦਾ ਚੋਇਆ ਹੋਇਆ, ਹਾਲਾਂਕਿ ਥਣਾਂ ਤੋਂ ਵੀ ਤੁਹਾਨੂੰ ਇਹਦਾ ਅੰਦਾਜ਼ਾ ਹੋਊਗਾ। ਸੁਭਾਅ ਦੀ ਸ਼ਾਂਤ ਆ ਬਾਈ ਚੁਆਈ 'ਚ?
जमा बिल्कुल भाई साहब, जैसे मर्जी बैठे रहो।
ਠੀਕ ਹੈ, ਅੱਛਾ ਠੀਕ ਹੈ। ਸੋ ਦੋਸਤੋ, ਚੁਆਈ 'ਚ ਇਹ ਸ਼ਾਂਤ ਹੈ, ਬਾਕੀ ਤੁਸੀਂ ਚੋ ਕੇ ਦੇਖ ਲੈਣੀ। ਇਹਦੇ ਨਾਲ ਇੱਕ ਹੋਰ ਵੈੜ ਖੜੀ ਹੈ ਆ ਬਾਈ, ਇਹ ਵੀ ਸੂਈ ਸਵਾਈ ਹੈ।
हाँ ये आज सुबह भी आई है, दो तीन किलो खीस निकाला है, बच्चे को पिलाया है, जेर डाल के क्लियर है।
ਹੂੰ, ਠੀਕ ਹੈ, ਹੂੰ ਹੂੰ,
सुबह चार बजे बच्चा दिया था, तीसरे ब्यांत की है, कहने को चाहिए मैं दूसरे कह दूं।
ਠੀਕ ਹੈ, ਹੂੰ,
जर्सी साहिवाल का क्रॉस मिक्स है भाई साहब।
ਠੀਕ ਹੈ। ਰੇਟ ਇਹਦਾ ਕੀ?
दूध मालक ने बीस किलो बताया, आप सत्रह किलो कह के देंगे।
ਰੇਟ ਇਹਦਾ ਕੀ
रेट यस नो वाला भाई साहब इसका पैंसठ हजार रुपये है।
ਤੋਰ ਦੇ ਬਾਈ। ਪੈਂਹਠ ਹਜ਼ਾਰ ਦੀ ਮਿਲ ਜੂ ਦੋਸਤੋ, ਯੈਸ ਔਰ ਨੋ ਵਾਲਾ ਰੇਟ ਹੈ। ਜਰਸੀ ਤੇ ਸਾਹੀਵਾਲ ਦਾ ਕ੍ਰਾਸ, ਲੰਬਾਈ ਚੰਗੀ ਹੈ, ਹਾਈਟ ਦਰਮਿਆਨੀ, ਥਣ ਸੋਹਣੇ ਹੈ, ਹਵਾਨਾ ਚੰਗਾ ਦਿਖਾਉਂਦੀ ਹੈ। ਪੈਂਹਠ ਹਜ਼ਾਰ ਦੀ ਮਿਲੂਗੀ, ਜਿਹਨੂੰ ਪਸੰਦ ਆਵੇ ਤਾਂ ਵਿੱਚੋਂ ਬਾਈ ਕਹਿੰਦਾ ਵੀ ਮਾਨਤਾ ਨਾਲ ਜਿਹੜਾ ਛੋਟ ਹੋਊਗੀ, ਰੇਟ ਘਟਣਾ ਨਹੀਂਗਾ। ਕਮਾ ਲਓ ਵੀਰੇ ਇਹਨੂੰ। ਸੋ ਇਹ ਅੱਜ ਸੁਬਾਹ ਹੀ ਸੂਈ ਹੈ ਦੋਸਤੋ, ਅਜੇ ਬਿਲਕੁਲ ਤਾਜ਼ੀ ਸੂਈ ਵੀ ਹੈ। ਲੈ ਚੱਲਿਓ ਅੰਦਰ ਨੂੰ। ਸੋ ਇਹ ਵੀ ਗਾਂ ਤੁਸੀਂ ਦੇਖ ਸਕਦੇ ਹੋ। ਬਾਕੀ ਉਹ ਭਰਾ ਇਹਨਾਂ ਪਸ਼ੂਆਂ ਨੂੰ ਸਾਰਿਆਂ ਨੂੰ ਤੋਰ ਰਿਹਾ, ਤੁਹਾਨੂੰ ਹਾਈਟ ਦੀ ਜੱਜਮੈਂਟ ਹੋਈ ਜਾਣੀ ਹੈ। ਦੂਜੀਆਂ ਗਾਵਾਂ ਨਾਲ ਖੜੀਆਂ ਤਾਂ ਵੀ ਤੁਹਾਨੂੰ ਅੰਦਾਜ਼ਾ ਹੋਣਾ। ਬੜਾ ਸੋਹਣਾ ਹਵਾਨਾ ਇਸ ਵੈੜ ਦਾ ਦਿਸਦਾ। ਇਹਦਾ ਰੇਟ ਪੈਂਹਠ ਹਜ਼ਾਰ ਹੈ। ਇਸ ਤੋਂ ਅੱਗੇ ਇਹਦੀ ਕੀ ਡਿਟੇਲ ਆ?
ये दो दांत बछड़ी है भाई साहब, जर्सी की है।
ਹੂੰ ਹੂੰ
आज इसके सोलह सत्रह है, आप मालक को कहेंगे चौदह पंद्रह मान के ले जाए।
ਠੀਕ ਹੈ।
दस दिन की ब्याई है, पिछड़े बछड़ा है।
ਰੇਟ ਕੀ ਰਹੂਗਾ ਬਾਈ?
इसका रेट यस नो वाला पचहत्तर हजार रुपये रहेगा भाई साहब।
ਪਝੱਤਰ ਹਜ਼ਾਰ।
हाँ जी,
ਠੀਕ, ਓਕੇ। ਪਝੱਤਰ ਹਜ਼ਾਰ ਦੋਸਤੋ, ਦੋ ਦੰਦ ਵੱਛੀ, ਬੜਾ ਸੋਹਣਾ ਹਵਾਨਾ ਹੈ। ਦੁੱਧ ਜ਼ਿਆਦਾ ਬਾਈ ਕਹਿੰਦਾ ਵੀ ਚੌਦਾਂ ਪੰਦਰਾਂ ਲੀਟਰ, ਕੋਈ ਵੀ ਭਰਾ ਨਾਪ ਕੇ ਲੈ ਜੇ।
दूध है सत्रह किलो पर आप चौदह पंद्रह कह के ही देंगे।
ਓਕੇ, ਇਹਨੂੰ ਫੇਰ ਮੋੜੀ ਬਈ ਇੱਕ ਵਾਰ।
बच्चा निकाल ले बाहर इसका, बच्चा लिया बच्चा,
ਸਤਾਰਾਂ ਕਿਲੋ ਦੁੱਧ ਹੈਗਾ, ਪਰ ਚੌਦਾਂ ਪੰਦਰਾਂ ਕਿਲੋ ਮੰਨ ਕੇ ਤੁਸੀਂ ਖਰੀਦ ਲਿਓ। ਇਸ ਟਾਈਮ ਜਿਹੜਾ ਤੁਹਾਨੂੰ ਹਾਜ਼ਰ ਮਿਲਣਾ ਪਝੱਤਰ ਹਜ਼ਾਰ ਚ। ਸੋਹਣੀ ਜਰਸੀ ਹੈ, ਹੱਥੀਂ ਚਵਾਈ ਵਾਲਾ ਥਣ, ਹਵਾਨਾ ਫਿਟਿੰਗ ਵਾਲਾ ਬੱਚਾ ਇਹਦਾ ਤੁਹਾਨੂੰ ਇੱਕ ਵਾਰ ਨਾਲ।
वही मान दे बच्चा ले आ रहे हैं बाहर, दिखा रहे हैं भाई साहब। ये कोई दो दिन की नहीं है, चार दिन की नहीं है, आज दस बारह दिन ब्याई को है, बच्चे को पूरा दूध पिलाया हुआ है
ਸੋ ਬੱਚਾ ਹੈ ਦੋਸਤੋ ਇਹਦੇ ਨਾਲ, ਸੋਹਣੇ ਬੱਚੇ ਪਾਊਗੀ ਜਰਸੀ ਦੇ। ਵੈੜ ਆਪ ਵੀ ਜਰਸੀ ਚ ਚੰਗੀ ਦਿਸਦੀ ਹੈ। ਦੇਖੋ ਹਵਾਨਾ ਇਹਦਾ ਤੁਸੀਂ, ਪੂਰਾ ਫਿਟਿੰਗ ਵਾਲਾ। ਪਝੱਤਰ ਹਜ਼ਾਰ 'ਚ ਇਹ ਵੈੜ ਮਿਲਣੀ ਹੈ। ਇਹਦੋਂ ਅੱਗੇ ਕੁਝ ਹੋਰ ਜਰਸੀ ਪੱਖ 'ਚ ਪੈਂਦੀਆਂ ਵੈੜਾਂ ਹੈਗੀਆਂ, ਇਹਦੋਂ ਅੱਗੇ ਵੀ ਤੁਹਾਨੂੰ ਜਰਸੀ ਦਿਖਾਊਂਗਾ। ਇਹਦੀ ਕੀ ਡਿਟੇਲ ਆ ਬਾਈ?
भाई साहब। दूसरे ब्यांत ब्याएगी, खारकी का अट्ठाईस किलो मालकों ने कह के दिया, भी दिया हुआ है, हमारी देखी वाली भी है ये।
ਹੂੰ ਹੂੰ
आप इसको चौबीस पच्चीस किलो बोल के देंगे।
ਠੀਕ ਹੈ, ਪੰਦਰਾਂ ਦਿਨ ਰਹਿੰਦੇ ਆ।
अभी इसके पंद्रह दिन बाकी हैं। हाँ, तारीख के हिसाब से ग्यारह तारीख को दिन पूरे होंगे भाई साहब इसके।
ਠੀਕ ਹੈ, ਕੀ ਰੇਟ ਰਹੂਗਾ? ਅੱਛਾ, ਕੀ ਕੀਮਤ ਰਹੂ ਇਹਦੀ?
इसकी कीमत रहेगी यस नो वाली एक लाख पाँच हजार रुपये भाई साहब।
ਇੱਕ ਲੱਖ ਤੇ ਪੰਜ ਹਜ਼ਾਰ। ਦੁੱਧ ਜਿਹੜਾ ਉਹ ਬਾਈ ਦੱਸਦਾ ਵੀ ਮਾਲਕਾਂ ਨੇ ਬਹੁਤ ਚੰਗਾ ਦੱਸਿਆ, ਚੌਵੀ ਪੱਚੀ ਕਿਲੋ ਬਾਈ ਕਹਿੰਦਾ ਵੀ ਮੰਨ ਕੇ ਕੋਈ ਵੀ ਭਰਾ ਖਰੀਦ ਲੇ। ਰੰਗ ਸੋਹਣਾ ਹੈ। ਲੈ ਚਲੋ ਬਾਈ, ਥਣ ਹੱਥੀਂ ਚਵਾਈ ਵਾਲੇ, ਪੰਦਰਾਂ ਦਿਨਾਂ ਦੀ ਕੱਚੀ, ਪੂਰੇ ਪੇਟ ਵਾਲੀ ਜਰਸੀ ਹੈ। ਵਜਨ ਫੁੱਲ ਹੈ ਇਹਦਾ, ਹਵਾਨਾ ਵੀ ਪੂਰਾ ਫਿਟਿੰਗ ਵਾਲਾ ਕੱਢੂਗੀ, ਕੱਟ ਵਾਲਾ ਹਵਾਨਾ ਹੈ। ਉੱਤੋਂ ਚੜਾਈ ਪੁੜਿਆਂ ਦੀ ਨੋਟ ਕਰ ਲਿਓ ਚੰਗੀ।
आज ही चढ़ के आई है, इसके लिए थोड़ा वाना चक के ही गाड़ी में ऊपर अपना करके, कल बहुत बनी हुई थी और दो दिन बाद इसकी और ही रूप होंगे भैया।
ਅੱਛਾ, ਠੀਕ ਹੈ। ਹੂੰ ਸੋ ਹਵਾਨਾ ਕੇਰਾਂ ਪਸ਼ੂ ਚੱਕ ਜਾਂਦਾ ਜਦੋਂ ਵਹੀਕਲ ਤੇ ਚੜਦਾ। ਥਣ ਇਹਦੇ ਹੱਥੀਂ ਚਵਾਈ ਵਾਲੇ ਪੂਰੇ ਵਧੀਆ ਦਿਸਣਗੇ ਤੁਹਾਨੂੰ, ਦੇਖ ਸਕਦੇ ਹੋ ਤੁਸੀਂ ਇਹਦਾ ਢਾਂਚਾ ਬਾਕੀ। ਸੋ ਇਹ ਜਰਸੀ ਕੱਟ ਵਾਲਾ ਹਵਾਨਾ ਦੋਸਤੋ, ਹਜੇ ਦਿਨ ਇਹਦੇ ਪਏ ਆ। ਬਾਈ ਪੂਛ ਫੜ ਕੇ ਮਾੜਾ ਹਲਾਈ ਇੱਧਰ ਨੂੰ। ਹਵਾਨਾ ਹੁਣ ਵੀ ਚੰਗਾ ਦਿਸਦਾ ਹਜੇ, ਹਾਲਾਂਕਿ ਪੰਦਰਾਂ ਦਿਨਾਂ ਦੀ ਕੱਚੀ ਵੈੜ ਹੈ ਇਹ, ਹਜੇ ਤਾਂ ਪੂਰਾ ਹੀ ਢਿੱਲਾ ਹਵਾਨਾ ਪਿਆ।
ये देखो भाई साहब,
ਇਹਦੋਂ ਅੱਗੇ ਇੱਕ ਹੋਰ ਜਰਸੀ। ਹਾਂ ਬਾਈ, ਕਿੰਨੇ ਦਿਨ ਲਊਗੀ ਇਹ?
इसके भाई साहब अभी बीस दिन बाकी हैं, पंद्रह तारीख को दिन पूरे होंगे, उसके बाद एक दिन ले ले, दो दिन ले ले ऊपर।
ਠੀਕ ਹੈ, ਕੀ ਰੇਟ ਰਹੂਗਾ ਇਹਦਾ? ਠੀਕ ਹੈ, ਇਹਦੀ
पहले ब्यांत में इसने इक्कीस बाईस किलो दूध दिया है।
ਹੂੰ
अब की बार मालक तो कह रहे थे पच्चीस, आपा बीस पार की कह के देंगे।
ਠੀਕ ਹੈ ਬਾਈ, ਕੀ ਕੀਮਤ ਰਹੂਗੀ ਇਹਦੀ?
इसके बयासी हजार रुपये रहेंगे भाई साहब।
ਵੀਹਾਂ ਦਿਨਾਂ ਦੀ ਕੱਚੀ, ਬਿਆਸੀ ਹਜ਼ਾਰ ਰੇਟ। ਢਾਂਚਾ ਸੋਹਣਾ ਹੈ। ਇਹ ਨਰੋਈਆਂ ਮਤਲਬ ਸਟਰਕਚਰ ਦੀਆਂ ਪੂਰੀਆਂ ਵਧੀਆ ਜਰਸੀ ਹੈ, ਉਵੇਂ ਨਹੀਂ ਹੈ ਵੀ ਪਤਲੀਆਂ ਜਿਹੀਆਂ ਜਾਂ ਛੋਟੀਆਂ ਹੋਣਗੀਆਂ। ਚਮੜੀ ਇਹਦੀ ਬਿਲਕੁਲ ਬਰੀਕ ਤੁਹਾਨੂੰ ਨਜ਼ਰ ਆਊਗੀ।
ਵੀਹ ਕਿਲੋ ਦੁੱਧ ਬਾਈ ਕਹਿੰਦਾ ਵੀ ਮੰਨ ਕੇ ਕੋਈ ਵੀ ਭਰਾ ਖਰੀਦ ਲੇ, ਚੰਗਾ ਢਾਂਚਾ, ਖੈਰ ਦੁੱਧ ਇਹਨੇ ਦੇ ਦੇਣਾ। ਕਿੰਨਾ ਚੋਲੋਗੇ ਤੁਸੀਂ ਕੋਲੋਂ ਆ ਕੇ ਦੇਖ ਲਿਓ। ਢਾਂਚਾ ਇਹਦਾ ਸੋਹਣਾ, ਹਵਾਨਾ ਇਹਦਾ ਵੀ ਕੱਟ ਵਾਲਾ ਹੀ ਹੋਊ, ਪਰ ਵੀਹ ਦਿਨ ਪਹਿਲਾਂ ਆਪਾਂ ਨੂੰ ਪਤਾ ਹਵਾਨਾ ਉਵੇਂ ਨਹੀਂ ਦਿਸਣਾ ਹੁੰਦਾ, ਕਿਉਂਕਿ ਅਜੇ ਪਸ਼ੂ ਦੁੱਧ ਲਾਉਣਾ ਸ਼ੁਰੂ ਕਰਦਾ ਹੈ ਮਹੀਨਾ ਕੁ ਪਹਿਲਾਂ। ਆਉਂਦੇ ਪੰਜ ਸੱਤ ਦਸ ਦਿਨਾਂ 'ਚ ਇਹਨੇ ਪੂਰੀ ਭਰ ਜਾਣਾ। ਸੋ ਹੂੰ ਸਪੇਸ ਦੋਸਤੋ ਅਜੇ ਤਾਂ ਉਵੇਂ ਹੀ ਪਿਆ ਢਿੱਲਾ ਹਵਾਨਾ।
अभी तो बहुत कच्ची है भाई साहब, ये देखो आप,
ਠੀਕ ਹੈ ਬਾਈ।
कुछ भी नहीं है भाई साहब।
ਆ ਇਸ ਤੋਂ ਅੱਗੇ ਬਾਈ?
इस तो आगे हमारे हरियाणा की नस्लें चालू होगी भैया।
ਹੂੰ
ये गिरकी है, दूसरे ब्यांत भी आएगी।
ਠੀਕ ਹੈ। ਹੂੰ
सींग देख के अगला ये कह देता है, ये इनके सींग थोड़े बड़े ही होते हैं।
ਹੂੰ
खारकी का इसका तेरह चौदह किलो दूध हुआ, नीचे हाथ फेरो बैठो, कोई किसी तरह की दिक्कत नहीं है।
ਠੀਕ ਹੈ।
अब की बार पंद्रह किलो दूध देगी भाई साहब।
ਹੂੰ
ये दो दिन ले ले, चार दिन ले ले, हो सकता है कल भी ब्याज है, वो नहीं कह सकते आप।
ਠੀਕ ਹੈ।
क्यों, एक तो जानवर ज़्यादा है, बैठने उठने में भी पशु तंग होता है।
ਹੂੰ ਇਹਦਾ ਰੇਟ ਕੀ ਰਹੂਗਾ?
इसका रेट रहेगा हाँ ना वाला भाई साहब साठ हज़ार रुपये।
ਸੱਠ ਹਜ਼ਾਰ ਦੀ ਦੋਸਤੋ ਇਹ ਗਿਰ ਨਸਲ ਦੇ ਵਿੱਚ ਪੈਂਦੀ ਹੈ। ਸਿੰਗ ਇਹਨਾਂ ਦੇ ਹੁੰਦੇ ਹੁੰਦੇ ਵੀ ਥੋੜੇ ਖੁੱਲੇ ਹੀ ਹੈ। ਥਣਾਂ ਨੂੰ ਹੱਥ ਮਾਰੀ ਜਾਓ, ਕੋਈ ਦਿੱਕਤ ਨਹੀਂ ਗੀ। ਲੈ ਚੱਲੋ ਬਾਈ। ਕਲਰ ਸੋਹਣਾ ਇਹਦਾ, ਥਣ ਹੱਥੀਂ ਚੁਆਈ ਵਾਲੇ ਹੈ। ਦੇਸੀ ਨਸਲਾਂ ਦੇ ਵਿੱਚ ਥਣ ਦੀ ਸਮੱਸਿਆ ਕਦੇ ਨਹੀਂ ਆਉਂਦੀ। ਹਵਾਨਾ ਸੋਹਣਾ ਬਣਾਉਂਦੀ ਆਉਂਦੀ ਹੈ, ਹਜੇ ਦਿਨ ਦੋ ਚਾਰ ਲੈ ਵੀ ਸਕਦੀ ਹੈ। ਕਦੋਂ ਵੀ ਸੂਪੇ ਹਵਾਨਾ ਭਰਿਆ ਦਿੰਦਾ ਹੈ। ਇਸ ਤੋਂ ਅੱਗੇ ਜਿਹੜੀ ਤੁਹਾਨੂੰ ਗਾਂ ਦਿਖਾਊਂਗਾ ਦੋਸਤੋ, ਹੈ ਤਾਂ ਬੰਨ ਵਾਲੀ, ਪਰ ਥਣ ਦੇਖਿਓ ਤੁਸੀਂ, ਤੁਹਾਨੂੰ ਪਸੰਦ ਆਊਗਾ। ਨਾ ਤਾਂ ਵੱਡਾ ਥਣ ਹੈ ਤੇ ਨਾ ਛੋਟਾ। ਕਿੰਨਵਾਂ ਸੂਆ ਬਾਈ ਇਹਦਾ?
दूसरे ब्यांत भी आएगी भाई साहब। खारकी का तेरह चौदह किलो दूध दिया है, अब की बार पंद्रह दे दे, पर आप तेरह चौदह ही कह के देंगे।
ਠੀਕ ਹੈ। ਹੂੰ
शुद्धि सियाणी इतनी है, जितनी मर्जी जैसे जहाँ मर्जी बैठे रहो, उसको कोई किसी तरह का वो नहीं है।
ਹੂੰ ਠੀਕ ਹੈ। ਅੱਛਾ, ਇਹਦਾ ਰੇਟ ਕੀ ਰਹੂਗਾ ਬਾਈ?
इसका रेट रहेगा भाई साहब यहाँ ना वाला सत्तावन हज़ार रुपये।
ਸਤਵੰਜਾ ਹਜ਼ਾਰ ਚ ਦੋਸਤੋ, ਜਿਹਨੇ ਦੇਸੀ ਗਾਂ ਘਰੇ ਰੱਖਣੀ ਹੈ ਤਾਂ ਤੁਸੀਂ ਆ ਕੇ ਇਹਨੂੰ ਦੇਖਿਓ। ਢਾਂਚਾ ਸੋਹਣਾ ਹੈ, ਥਣ ਬੜਾ ਚੰਗਾ, ਹਵਾਨੇ 'ਚ ਸਪੇਸ ਅਜੇ ਫੁੱਲ ਪਈ ਆ, ਸਿੰਗ ਇਹਦੇ ਵੀ ਹੈਗੇ ਆ। ਸਤਵੰਜਾ ਹਜ਼ਾਰ ਇਹਦਾ ਰੇਟ ਬਾਈ ਨੇ ਰੱਖਿਆ। ਦੇਖੋ ਤੁਸੀਂ ਇਸ ਗਾਂ ਨੂੰ, ਇਦਾਂ ਦਾ ਇਹਦਾ ਢਾਂਚਾ ਹੈ, ਸੀਲ ਸ਼ਰੀਫ ਹੈ, ਜਿੱਥੇ ਮਰਜ਼ੀ ਠੱਲ ਲਓ, ਸਿੰਗਾਂ ਤੇ ਹੱਥ ਮਾਰੀ ਜਾਓ, ਕੋਈ ਪ੍ਰੋਬਲਮ ਨਹੀਂ ਹੈ। ਪੰਜਾਬ ਦੇ ਵਿੱਚ ਵੀ ਮੈਂ ਮੰਨੂਗਾ ਦੁਬਾਰਾ ਰੁਝਾਨ ਆਇਆ ਘਰੇ ਦੁੱਧ ਪੀਣ ਵਾਸਤੇ ਦੇਸੀ ਗਾਵਾਂ ਦਾ।
आज ही है ना, कल शाम को किसी अमृतसर से भाई का फ़ोन आया था, वो कह रहे थे एक दो दिन में आएंगे, फोटो भेज दो, वो कल भेजेंगे आपको।
ਅੱਛਾ, ਠੀਕ ਹੈ।
आज उनको फ़ोटो भेजी है, लेकिन अपनी वैसे किसी तरह की कोई डन नहीं हुई।
ਹੂੰ ਠੀਕ ਹੈ,
वो कह रहे थे दो गायें ऑनलाइन भेज दो। मैं कहा भाई साहब ऑनलाइन की बजाय आप तीन सौ किलोमीटर ही नहीं आ सकते।
ਸਹੀ ਹੈ।
ऑनलाइन में भाई साहब आप मेरे पास पहली बार आए हो, क्या देख लेता अगला।
ਹੂੰ ਸਹੀ ਹੈ।
बाद में।
हमने गाय को क्या खिला रखा है, खाती है नहीं खाती है, बीमार है।
हम्म
ऑनलाइन में तो पाँच मिनट फ़ोन पे आपके पास दिखानी है या अगले को वीडियो कॉल करेगा उस टाइम दिखानी है।
हम्म
किस चीज़ की गारंटी लेगा?
सही है,
पैसे लगाने हैं, घर बैठे ऑनलाइन से रखते हैं, लेना चाहते हैं।
सही है,
उसमें फिर है ना, हर एक आदमी कहता है यार ठगी होगी, ऑनलाइन वाले के साथ ठगी होती है।
ਦਿੱਕਤ ਆਤੀ ਹੈ।
हाँ, उसमें आपको भी बुरा बोलते हैं, हमें भी बोलते हैं।
ਸੋ ਦੋਸਤੋ, ਸਮਝਣ ਵਾਲੀ ਗੱਲ ਹੈ, ਤਿੰਨ ਸੌ ਕਿਲੋਮੀਟਰ ਮੇਰੇ ਖਿਆਲ 'ਚ ਪੰਦਰਾਂ ਸੌ ਰੁਪਏ ਦਾ ਡੀਜ਼ਲ ਗੱਡੀ ਖਾਊਗੀ ਤੇ ਪੰਦਰਾਂ ਸੌ ਰੁਪਏ ਪਿੱਛੇ ਆਪਾਂ ਰਿਸਕ ਲੈਂਦੇ ਆ ਪੰਜਾਹ ਹਜ਼ਾਰ ਦਾ, ਸੱਠ ਦਾ, ਕਈ ਵਾਰ ਲੱਖ ਲੱਖ, ਡੇਢ ਡੇਢ ਲੱਖ ਦਾ। ਆ ਕੇ ਦੇਖੋ ਪਸ਼ੂ, ਤਸੱਲੀ ਕਰਕੇ ਖਰੀਦਿਆ ਕਰੋ। ਤਾਂ ਬਾਈ ਜਿਹੜੀ ਇਹ ਗਾਵਾਂ ਦੇ ਵਿੱਚੋਂ ਲਾਸਟ ਹੂੰ
साहिवाल है ये भी भाई साहब, दूसरे ब्यांत भी आएगी, छः दांत है, खारकी का पंद्रह किलो दूध दिया है, अभी हफ्ते का टाइम पड़ा है।
ਹੂੰ ਰੇਟ ਇਹਦਾ ਕੀ ਰਹੂਗਾ?
रेट इसका रहेगा बहत्तर हज़ार रुपये भाई साहब।
ਬਹੱਤਰ ਹਜ਼ਾਰ ਚ ਦੋਸਤੋ ਸਾਹੀਵਾਲ ਨਸਲ ਦੀ ਇਹ ਗਾਂ। ਇਹਦਾ ਵੀ ਹਵਾਨਾ ਸੋਹਣਾ, ਥਣ ਸੋਹਣੇ ਹੈ। ਜਿਹਨੂੰ ਸਿੰਗਾਂ ਵਾਲੀ ਤੋਂ ਕਈ ਵਾਰ ਸਾਨੂੰ ਡਰ ਲੱਗਦਾ ਹੁੰਦਾ, ਤਾਂ ਤੁਸੀਂ ਇਹਦੇ ਸਿੰਗ ਦਾਗੇ ਹੋਏ ਇਹ ਗਾਂ ਵੀ ਦੇਖ ਸਕਦੇ ਹੋ।
जी भैंस के नीचे बच्चों बच्चों को लेके यहाँ से
ਜਿਹੜੀ ਇਹ ਤੋਂ ਪਹਿਲਾਂ ਤੋਰੀ ਹੈ, ਇਹਨਾਂ ਦੋਵਾਂ ਦੇ ਥਣ ਬਹੁਤ ਸੋਹਣੇ ਹੈ, ਹਵਾਨੇ ਚੰਗੇ ਦਿਖਾਉਂਦੀਆਂ। ਇਹ ਸਾਹੀਵਾਲ ਨਸਲ ਚ ਪੈਂਦੀ ਹੈ। ਬਾਕੀ ਤੁਸੀਂ ਕੋਲੋਂ ਆ ਕੇ ਖੁਦ ਪਰਖ ਕਰਿਓ ਕਿਹੜਾ ਪਸ਼ੂ ਤੁਹਾਡੇ ਲਈ ਫਾਇਦੇਮੰਦ ਹੋ ਸਕਦਾ ਹੈ। ਤੁਸੀਂ ਇਸ ਗਾਂ ਨੂੰ ਦੇਖ ਸਕਦੇ ਹੋ। ਇਸ ਤੋਂ ਬਾਅਦ ਤੁਹਾਨੂੰ ਦੋ ਮੱਝਾਂ ਦਿਖਾ ਕੇ ਫਿਰ ਇੱਕ ਹੋਰ, ਅੱਛਾ ਠੀਕ ਹੈ, ਓਕੇ।
दो गायें और दिखाओगे पहला
ਸੋ ਦੋ ਗਾਵਾਂ ਇਹ ਤੋਂ ਬਿਨਾਂ ਹੋਰ ਬਾਈ ਕਹਿੰਦਾ ਵੀ ਦਿਖਾ ਕੇ ਫਿਰ ਆਪਾਂ ਜਿਹੜਾ ਉਹ ਅੱਗੇ ਮੱਝਾਂ ਤੁਹਾਨੂੰ ਦਿਖਾਉਣੀਆਂ।
आप अच्छी कर।
ਸੋ ਇਹ ਗਾਂ ਤੁਹਾਨੂੰ ਹੋਰ ਦਿਖਾ ਦਈਏ, ਡਿਟੇਲ ਇਹਦੀ ਬੋਲ ਦਿਓ ਬਾਈ।
ये दो दांत मेरे से ही गई थी, मैं बोलने में इसको दूसरे ब्यांत बोल दूंगा।
ਹੂੰ
दांत पूरे कर रही है अभी जुआन वाले।
ਹੂੰ
खारकी ने पंद्रह दिया, दूसरे ब्यांत सत्रह दिया, अब की बार तीसरे ब्याएगी, दस दिन रह गए इसके ब्याने के।
ਠੀਕ ਹੈ,
मेरे निजी आदमियों को दी हुई थी और आज अभी आपके सामने ही आगे उतरी है।
ਹੂੰ ਸਹੀ ਹੈ,
अभी इसके बारह तेरह दिन पड़े हैं ब्याने में।
ਠੀਕ ਹੈ।
देने वाला रेट भाई साहब इसका यस नो पैंसठ हज़ार रुपये रहेगा।
ਪੈਂਹਠ ਹਜ਼ਾਰ ਦੀ ਦੋਸਤੋ ਮਿਲ ਜਾਣੀ ਹੈ। ਇਹ ਬਾਈ ਕਹਿੰਦਾ ਵੀ ਲਿੰਕ ਵਾਲੇ ਭਰਾਵਾਂ ਨੂੰ ਦਿੱਤੀ ਸੀ, ਦੋ ਦੰਦ, ਪਹਿਲਾ ਸੂਆ, ਪੰਦਰਾਂ ਕਿਲੋ ਪਹਿਲਾਂ ਨੇ ਦੁੱਧ ਦਿੱਤਾ, ਦੂਜੇ ਸੂਏ ਦਿੱਤਾ ਸਤਾਰਾਂ ਕਿਲੋ। ਇਸ ਵਾਰ ਹੋਰ ਚੰਗੇ ਦੀ ਉਮੀਦ ਹੈ। ਕਿੰਨਾ ਚੋਲੋਗੇ ਤੁਸੀਂ ਦੇਖਿਓ। ਢਾਂਚਾ ਇਹਦਾ ਤੁਸੀਂ ਦੇਖ ਲਓ, ਹਜੇ ਦਹਿਣੇ ਲੈਂਦੀ ਹੈ ਸੂਣ ਦੇ ਵਿੱਚ। ਸੋ ਦੇਖੋ ਇਹਦਾ ਸਟਰਕਚਰ ਦੋਸਤੋ ਤੁਸੀਂ, ਇਹਦੇ ਥੋੜਾ ਪੈਰ ਬਣਾਉਣ ਵਾਲੇ ਆ।
अब वो अभी आइए बनवा देंगे भाई साहब इसके।
ਹੂੰ ਸੋ ਇਹ ਦੱਸੋ ਗਾਵਾਂ ਦੂਸਰੀ ਵੀ ਦਿਖਾ ਦਈਏ ਬਾਹਰਲੀ ਬਾਈ।
हाँ पहला चिट्ठी दिखा देंगे
ਸੋ ਦੱਸੋ ਤੁਹਾਨੂੰ ਥਾਰ ਪਾਰਕਰ ਵੀ ਦਿਖਾ ਦਈਏ। ਮੈਂ ਥਾਰ ਪਾਰਕਰ ਕਹਿ ਰਿਹਾ ਕਿਉਂਕਿ ਜਿੰਨੀ ਕੁ ਕੋਈ ਵੀ ਭਰਾ ਨਸਲ ਬਾਰੇ ਜਾਣਦਾ ਉਸੇ ਹਿਸਾਬ ਤੇ ਬੋਲਿਆ ਜਾਂਦਾ। ਇਹਦੀ ਪਿਓਰਿਟੀ ਬਾਰੇ ਤੁਸੀਂ ਦੇਖ ਲਿਓ ਤੁਹਾਨੂੰ ਕਿੱਦਾਂ ਲੱਗੀ। ਮੈਂ ਇਹਨੂੰ ਦੇਖ ਰਿਹਾ ਤੇ ਬਹੁਤ ਸੋਹਣੀ ਇਹ ਗਾਂ।
भाई साहब। आपने कहा है ना इसकी प्योरिटी में अगर जे आके कोई आदमी ये कह दे एक परसेंट भी नहीं है तो आपकी ज़बान का देनदार मैं हूँ, आने जाने का किराया भी दूंगा।
ਹੂੰ ਸਹੀ, ਹੂੰ
आके ये कह दे इस जगह इसमें थार पार के गुण नहीं है, सौ परसेंट शुद्ध थार पार करे भाई साहब, शुद्ध।
ਅੱਛਾ ਠੀਕ ਹੈ। ਇਹ ਸੂਆ ਇਹਦਾ ਕਿੰਨਾ ਹੈ?
ये तीसरे ब्यांत भी आएगी, पहले ने सत्रह किलो दिया, दूसरे ने बीस किलो दूध दिया है।
ਹੂੰ ਠੀਕ ਹੈ।
हाँ
ਟਾਈਮ ਅਜੇ ਕਿੰਨਾ ਲੈ ਜੂਗੀ?
ये भाई साहब अभी हफ्ता ले जाएगी।
ਇੱਕ ਹਫਤਾ ਲੈ ਜੂ।
हाँ इसका रेट फोन पे होगा भाई साहब।
ਠੀਕ ਹੈ। ਕੀ ਰੇਟ ਰਹੂਗਾ ਇਹਦਾ? ਓਕੇ।
हाँ
ਦੇਖੋ ਵੀ ਦੋਸਤੋ, ਇਹ ਹੂੰ ਬਹੁਤ ਘੱਟ ਦੇਖਦੇ ਆ, ਖੈਰ ਪੰਜਾਬ 'ਚ ਹੈ ਹੀ ਘੱਟ।
रानी गाय है भाई साहब। ये देखने को भी भाई साहब आप भी वीडियो बनाते होंगे, मैं ये नहीं कहता, लेकिन रोज आपके सामने इस तरह की नहीं आती होगी इस चीज़ को।
ਹੂੰ ਨਹੀਂ, ਥਾਰ ਪਾਰਕ ਆਉਂਦੀ ਨਹੀਂ, ਘੱਟ ਹੀ ਆਉਂਦੀ ਹੈ ਦੋਸਤੋ ਆਪਣੇ ਪੰਜਾਬ ਦੇ ਵਿੱਚ ਜ਼ਿਆਦਾ।
ये तो साल छः महीने में, दो महीने में कोई एक आधी गाय इस तरह की आती है भाई साहब।
ਹੂੰ ਸੋ ਤੀਜਾ ਸੂਆ ਇਹਨੇ ਸੂਣਾ ਹੈ। ਥਾਰ ਪਾਰਕਰ ਨਸਲ ਹੈ, ਹਵਾਨਾ ਤੁਹਾਡੇ ਸਾਹਮਣੇ ਹੈ, ਥਣ ਜਿਹੜੇ ਉਹ ਤੁਸੀਂ ਦੇਖ ਲਏ ਆ। ਇਹਦੀ ਤਸੱਲੀ ਤੁਸੀਂ ਇੱਥੇ ਆ ਕੇ ਕਰਨੀ ਹੈ। ਸ਼ਰਾਫਤ ਜਿਹੜੀ ਇਸ ਟਾਈਮ ਫੁੱਲ ਦਿਸਦੀ ਹੈ, ਬਾਕੀ ਤੁਸੀਂ ਕੋਲੋਂ ਆ ਕੇ ਪਾਸ ਕਰ ਲਓਗੇ। ਸੋ ਇਹ ਦੋਸਤੋ ਥਾਰ ਪਾਰਕਰ ਨਸਲ ਦੀ ਗਾਂ ਵਿਕਰੀ ਵਾਸਤੇ ਹੈ, ਜਿਹਨੂੰ ਜਚੇ ਤਾਂ ਕੋਲ ਆ ਕੇ ਦੇਖੋ ਤੇ ਆਪਦੀ ਤਸੱਲੀ ਕਰਕੇ ਖਰੀਦੋ। ਥਣ ਇਹਦੇ ਵੀ ਸੋਹਣੇ ਆ। ਦੋ ਮੱਝਾਂ ਤੁਹਾਨੂੰ ਲਾਸਟ ਉੱਤੇ ਦਿਖਾਉਣੀਆਂ। ਇਹ ਗਾਂ ਨੂੰ ਤੁਸੀਂ ਪਹਿਲਾਂ ਇੱਕ ਵਾਰ ਜ਼ਰੂਰ ਦੇਖ ਸਕਦੇ ਹੋ, ਇਹ ਥਾਰ ਪਾਰਕਰ ਨਸਲ ਦੇ ਵਿੱਚ ਪੈਂਦੀ ਹੈ। ਸੋ ਥਣ ਹਵਾਨਾ ਦੇਖੋ ਸਹੀ, ਸੋ ਸੀਲ ਸ਼ਰੀਫ ਹੈ। ਅੱਛਾ ਬਾਈ, ਮੱਝਾਂ ਦੇ ਵਿੱਚ ਆਪਾਂ ਸ਼ੁਰੂ ਕਰਦੇ ਹਾਂ ਇਸ ਮੱਝ ਤੋਂ।
हाँ जी हाँ जी।
ਕੀ ਡਿਟੇਲ ਹੈ ਇਹਦੀ?
ये भाई साहब दूसरे ब्यांत भी आई है, खारकी ने पंद्रह किलो दूध दिया है, परसों की ब्याई हुई है।
ਹੂੰ ਠੀਕ ਹੈ।
ये जो दो तीन घंटे हैं, कल शाम को जमा खीस से खाली हो गई, आपके इंतजार में सुबह का इसका कोई दूध नहीं निकला।
ਹੂੰ
मैं कह दूँ ये है, ये तीन घंटे कर लो आपके ऊपर है दूध निकलने से।
ਹੂੰ ਹੂੰ
कल शाम साढ़े सात बजे खाली हुई है, आज दस किलो खीस है।
ਠੀਕ ਹੈ। ਹੂੰ
कोई भाई एक हफ्ते बाद आके पंद्रह किलो सोलह किलो दूध चो के ले जा सकता है, उस चीज़ की गारंटी भी दे दे।
ਠੀਕ ਹੈ। ਕੀ ਰੇਟ ਰਹੂਗਾ ਇਹਦਾ?
इसका यस नो वाला रेट रहेगा एक लाख पचपन हज़ार रुपये वैसा।
ਠੀਕ ਹੈ। ਬੱਚਾ ਇਹਦੇ ਨਾਲ ਕੱਟੀ, ਬੱਚਾ ਕੱਟੀ ਹੈ ਮੇਰੇ ਖਿਆਲ
कट्टा है, कट्टी है, कट्टा है, कट्टी है जी इसके पीछे
ਆ ਬਾਈ। ਇੱਧਰ ਮੋੜੀ ਫੇਰ ਇੱਕ ਵਾਰ। ਸੋ ਦੋਸਤੋ ਬੱਚਾ ਇਹਦੇ ਨਾਲ ਕੱਟੀ, ਇਹਦਾ ਤੁਸੀਂ ਸਿੰਗ ਦੇਖ ਸਕਦੇ ਹੋ, ਬਿਲਕੁਲ ਛੋਟੇ ਸਿੰਗ, ਗੋਲ ਮੁੜੇ ਹੋਏ ਆ ਨੇੜੇ। ਇਹਦਾ ਹਵਾਨਾ ਤੁਸੀਂ ਦੇਖ ਸਕਦੇ ਹੋ। ਚਲਾ ਦੇ ਬਾਈ ਥੋੜੀ ਜਿਹੀ, ਬੱਚੇ ਦੀ ਖਿੱਚ ਜ਼ਿਆਦਾ ਕਰਦੀ ਕਿਉਂਕਿ ਤਾਜ਼ੀ ਸੂਈ ਵੀ ਹੈ। ਦਸ ਕਿਲੋ ਦੁੱਧ ਹੈਗਾ, ਇੱਕ ਹਫ਼ਤੇ ਨੂੰ ਪੰਦਰਾਂ ਕਿਲੋ ਦੁੱਧ ਬਾਈ ਕਹਿੰਦਾ ਵੀ ਤੋਲ ਕੇ ਲੈ ਲਓ। ਲਿਆਓ ਵੀਰੇ ਵਾਪਸ। ਸੋ ਮੀਡੀਅਮ ਹਾਈਟ ਦੇ ਵਿੱਚ ਲੰਬਾਈ ਇਸ ਮੱਝ ਦੀ ਵੀ ਚੰਗੀ, ਉੱਤੋਂ ਪੁੜਿਆਂ ਦੀ ਸ਼ੇਪ ਸੋਹਣੀ ਹੈ। ਇੱਕ ਲੱਖ ਤੇ ਪਚਵੰਜਾ ਹਜ਼ਾਰ 'ਚ ਮੱਝ ਮਿਲੂਗੀ। ਇੱਕ ਪਹਿਲਣ ਝੋਟੀ ਦਿਖਾਉਣੀ ਹੈ ਤੁਹਾਨੂੰ ਲਾਸਟ।
दो ही दंद है भाई जी।
ਹੂੰ ਸੋ ਝੋਟੀ ਬਾਹਰ ਕੱਢਾਂਗੇ ਤੇ ਫਿਰ ਤੁਹਾਨੂੰ ਉਹਦੀ ਡਿਟੇਲ ਦਿੰਦੇ ਹਾਂ। ਦੋ ਦੰਦ ਤੁਸੀਂ ਦੱਸਿਆ ਜੀ, ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
इसको आज चौथा दिन ब्याई को भाई साहब नौ दस किलो खीस तैयार है, सुबह की ये भी खाली नहीं हुई।
ਨੌ ਦਸ ਕਿਲੋ ਤਿਆਰ ਹੈ। ਅੱਛਾ ਠੀਕ ਆ।
हाँ,
ਸੋ ਦੋਸਤੋ ਭਰੇ ਹਵਾਨੇ 'ਚ ਤੁਸੀਂ ਦੇਖ ਰਹੇ ਹੋ, ਸੁਬਾਹ ਦੀ ਇਹ ਚੋਈ ਨਹੀਂ। ਨੌ ਦਸ ਕਿਲੋ ਬੌਲੇ ਤੋਂ ਸ਼ੁਰੂਆਤ ਹੈ, ਤਾਜੀ ਸੂਈ ਵੀ ਦੋ ਦੰਦ ਝੋਟੀ।
दा, दांत भी इसके भी एक लाख साठ हजार रुपये रहेंगे भाई साहब।
ਕੀ ਰੇਟ ਰਹਿਣਾ ਇਹਦਾ ਜੀ? ਇੱਕ ਲੱਖ ਤੇ ਸੱਠ ਹਜ਼ਾਰ ਦੋਸਤੋ ਰੇਟ ਹੈ।
दांत आपको चेक करवा देता हूँ।
ਸੀਲ ਸ਼ਰੀਫ ਦੋਸਤੋ ਇਹ ਫੁੱਲ, ਹਰਿਆਣੇ ਦੀ ਮੁਰਾ।
ਸੋ ਚਾਰ ਦੰਦ, ਹੂੰ ਸੋ ਚੌਥੇ ਦੰਦ ਦੋਸਤੋ ਕੱਢ ਰਹੀ ਹੈ।
चौथे निकाल रही है अभी।
ਪਹਿਲਾ ਸੂਆ ਸੂਈ, ਧੁੰਨੀ ਤੇ ਭਲੂਣ ਹਜੇ ਹੈ, ਹਾਈਟ ਫੁੱਲ ਹੈ।
हाइट भी देख लो भाई साहब,
ਲਿਆ ਵੀਰੇ ਘੁਮਾ ਲੈ ਇੱਕ ਵਾਰ। ਸੋ ਇਹ ਪਹਿਲਣ ਝੋਟੀ ਹੈ ਦੋਸਤੋ, ਨੌ ਦਸ ਕਿਲੋ ਇਸ ਟਾਈਮ ਦੁੱਧ ਤੋਂ ਸ਼ੁਰੂਆਤ ਹੈ।
दूध बारह तेरह किलो खुला देगी भाई साहब।
ਹੂੰ ਇੱਕ ਲੱਖ ਤੇ ਸੱਠ ਹਜ਼ਾਰ ਇਹਦਾ ਰੇਟ, ਪਹਿਲਣ ਝੋਟੀ। ਲਿਆ ਵੀਰੇ, ਪਤਲੀ ਪੂਛ ਬਿਲਕੁਲ, ਸਿੰਗ ਇਹਦੇ ਨੇੜ ਮੁੜੇ ਹੋਏ ਆ, ਉਹ ਤੁਸੀਂ ਵੀਡੀਓ ਚੋਂ ਪ੍ਰੋਪਰ ਦੇਖ ਲਿਆ। ਵੱਡੇ ਕੱਦ ਕਾਠ ਦੀ ਝੋਟੀ ਹੈ। ਸੋ ਲੈ ਚਲੋ ਬਾਈ, ਅੱਜ ਦੀ ਜਿਹੜੀ ਵੀਡੀਓ ਸੀ ਦੋਸਤੋ, ਇਹਦੇ 'ਚ ਗਾਵਾਂ ਤੇ ਦੋ ਮੱਝਾਂ। ਮੈਂ ਪਹਿਲੀ ਵੀਡੀਓ ਬਣਾਈ ਹੈ, ਕਿੱਦਾਂ ਦਾ ਰਿਸਪੌਂਸ ਆਉਂਦਾ ਉਹਦੇ ਤੇ ਡਿਪੈਂਡ ਕਰੂਗਾ ਅਗਲੀ ਵੀਡੀਓ ਬਣਾਉਣ ਲਈ। ਸੋ ਬਾਕੀ ਤੁਸੀਂ ਪਸ਼ੂ ਜਿਹੜਾ ਖਰੀਦਣਾ ਉਹਦੀ ਤਸੱਲੀ ਆ ਕੇ ਕਰਨੀ ਹੈ। ਨੰਬਰ ਬਾਈ ਜੀ ਉਹਨਾਂ ਦਾ ਸਕਰੀਨ ਉੱਤੇ ਚੱਲ ਰਿਹਾ, ਇਸੇ ਤੇ ਤੁਸੀਂ ਕਾਲ ਕਰੋਗੇ।
दो नंबर है, दूसरा और दे देंगे भाई साहब।
ਸੋ ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ, ਬਹੁਤ ਮਿਹਰਬਾਨੀ।